ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਬਾਣੀ ਦੇ ਤੁਕਾਂ ਨੇ ਅਤੇ ਇਹ ਪਾਣੀ ਜੋ ਤੁਸੀਂ ਵੇਖ ਰਹੇ ਹੋ, ਇਹ Fazilka ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸਿਆ ਸ਼ਹਿਰ ਹੈ ਅਤੇ ਉਸ ਦੇ ਨਾਲ ਹੀ ਤਾਰਬੰਦੀ ਦੇ ਨੇੜੇ ਜਾਂਦਾ Donananka ਤੇ ਹੋਰ ਕਈ ਪਿੰਡ ਹਨ ਜਿਨ੍ਹਾਂ ਦੇ ਨਾਲ ਇਹ ਪਾਣੀ ਜਾਂਦਾ ਹੈ। ਪਾਣੀ ਦਾ ਰੰਗ ਵੇਖੋ ਵੀ ਕਿੱਡਾ ਮੈਲਾ ਅਤੇ ਕਿੰਨਾ ਗੰਦਾ ਪਾਣੀ ਆ ਰਿਹਾ ਹੈ। ਇਹ ਪਾਣੀ ਤੁਹਾਨੂੰ ਵਿਖਾ ਰਹੇ ਹਾਂ, ਇਹ ਵੇਖੋ, ਇਹ ਪਾਣੀ ਜੋ ਬਿਲਕੁਲ ਗੰਦਾ ਤੇ ਮੈਲਾ ਪਾਣੀ ਆ ਰਿਹਾ ਹੈ। ਇਹ ਪਾਣੀ ਲਈ, ਕਾਲੇ ਪਾਣੀ ਲਈ ਅੱਜ ਲੁਧਿਆਣੇ ਮੋਰਚਾ ਵੀ ਲਾਇਆ ਜਾ ਰਿਹਾ ਸੀ, ਪ੍ਰਸ਼ਾਸਨ ਵੀ ਪੱਬਾ ਪਾਰ ਹੈ। ਇਹ ਪਾਣੀ ਜ਼ਮੀਨਾਂ ਦੇ ਵਿੱਚ ਪਾਣੀ ਜਾਂਦਾ ਹੈ, ਇਹ ਪਾਣੀ ਜ਼ਮੀਨ ਦੇ ਵਿੱਚ ਵੀ ਰਿਸਦਾ ਹੈ ਅਤੇ ਟਿਊਬਲਾਂ ਦਾ ਬੋਰ ਕੀਤਾ ਜਾਂਦਾ ਹੈ ਅਤੇ ਫਸਲਾਂ ਨੂੰ ਵੀ ਇਹ ਪਾਣੀ ਲੱਗਦਾ ਹੈ। ਇਸ ਨਾਲ ਇਹੀ ਫਸਲਾਂ ਇਨਸਾਨ ਖਾਂਦੇ ਹਨ, ਮੈਂ ਖਾਂਦਾ ਹਾਂ, ਤੁਸੀਂ ਖਾਂਦੇ ਹੋ, ਪੰਛੀ ਪਸ਼ੂ ਖਾਂਦੇ ਹਨ ਅਤੇ ਇਹੀ ਜੋ ਪਾਣੀ ਹੈ ਪਿੰਡਾਂ ਦੇ ਲੋਕ ਪੀਂਦੇ ਹਨ ਅਤੇ ਉਸ ਨਾਲ ਬਿਮਾਰੀਆਂ ਫੈਲਦੀਆਂ ਹਨ। ਉਹ ਗੋਡਿਆਂ ਦੀ ਬਿਮਾਰੀਆਂ ਹਨ, ਪੇਟ ਦਰਦ ਦੀਆਂ ਬਿਮਾਰੀਆਂ ਹਨ, ਅੱਖਾਂ ਦੀਆਂ ਬਿਮਾਰੀਆਂ ਹਨ, ਵਾਲ ਚਿੱਟੇ ਹੋਣ ਦੀਆਂ ਬਿਮਾਰੀਆਂ ਹਨ। ਲੋਕਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਪਿੰਡ ਵਾਸੀਆਂ ਦਾ ਕੀ ਕਹਿਣਾ ਆਪਾਂ ਉਹ ਵੀ ਜਾਣਾਂਗੇ। ਇਹ ਹੈ ਉਹ ਪਾਣੀ, ਪਾਣੀ ਦਾ ਰੰਗ ਵੇਖੋ, ਕਿਹਾ ਜਾਂਦਾ ਹੈ ਪਾਣੀ ਦੇ ਪਾਣੀ ਤੇਰਾ ਰੰਗ ਕੈਸਾ, ਜਿਸਮੇਂ ਮਿਲਾ ਦੋ ਹੋ ਜਾਏ ਉਸ ਜੈਸਾ। ਪਾਣੀ ਦਾ ਰੰਗ ਜੋ ਕਿ ਬਿਲਕੁਲ ਮੈਲਾ ਤੇ ਗੰਦਾ ਪਾਣੀ ਤੁਸੀਂ ਸਾਫ਼ ਕੈਮਰੇ ਦੀ ਸਕਰੀਨ ਤੇ ਵੇਖ ਰਹੇ ਹੋ। ਇਹ ਪਾਣੀ ਦਰਿਆ ਵਿੱਚ ਜਾ ਕੇ ਮਿਕਸ ਹੋ ਜਾਂਦਾ ਹੈ ਅਤੇ ਜ਼ਮੀਨਾਂ ਤੇ ਇਨਸਾਨਾਂ ਤੇ ਪਸ਼ੂ ਪੰਛੀਆਂ ਨੂੰ ਵੀ ਮਾਰ ਕਰਦਾ ਹੈ। ਇਸ ਦੇ ਕੀ ਕੀ ਨੁਕਸਾਨ ਹਨ, ਆਪਾਂ ਸੰਬੰਧਿਤ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ, ਡਾਕਟਰਾਂ ਨਾਲ ਵੀ ਗੱਲ ਕਰਾਂਗੇ, ਹੋਰ ਕੀ ਕੀ ਹੁੰਦਾ ਹੈ ਇੱਥੇ ਤੁਹਾਨੂੰ ਵਿਖਾਵਾਂਗੇ ਪਿੰਡ ਵਾਸੀਆਂ ਨਾਲ। ਆਓ ਕਰੀਏ ਕਰੀਏ ਗੱਲ। ਜਿਵੇਂ ਕਿ ਤੁਹਾਨੂੰ ਸ਼ੁਰੂ ਤੋਂ ਵਿਖਾਇਆ ਸੀ ਵੀ ਦਰਿਆ ਦਾ ਪਾਣੀ ਕਿੰਨਾ ਗੰਦਾ ਹੋ ਚੁੱਕਿਆ ਹੈ। ਹੁਣ ਉਸ ਤੋਂ ਬਾਅਦ ਆਪਾਂ ਅਗਲੇ ਪਿੰਡਾਂ ਵਿੱਚ ਚੱਲੇ ਹਾਂ ਤੇ ਆਪਾਂ ਚਲਦੇ ਚਲਦੇ ਪੁੱਜ ਗਏ ਹਾਂ ਸਰਹੱਦ ਦੇ ਬਿਲਕੁਲ ਨੇੜੇ ਵਸੇ ਪਿੰਡ, ਬਿਲਕੁਲ ਸਰਹੱਦ ਦੇ ਨੇੜੇ ਵਸੇ ਪਿੰਡ Donananka, ਜੋ ਕਿ ਕਾਫੀ ਚਰਚਾ ਵਿੱਚ ਰਹਿੰਦਾ ਹੈ। ਪਿੰਡ Donananka ਉਹ ਆਪਣੇ ਸਕੂਲ ਕਰਕੇ, ਆਪਣੀ ਸਿੱਖਿਆ ਕਰਕੇ ਅੱਜ ਦੇ ਮੁੱਖ ਮੰਤਰੀ ਵੀ ਕਈ ਵਾਰ ਸਟੇਜਾਂ ਤੋਂ ਇਸ ਪਿੰਡ ਦਾ ਨਾਂ ਲੈ ਚੁੱਕੇ ਹਨ, ਕਿਉਂਕਿ ਜਦੋਂ ਉਹ ਕਲਾਕਾਰ ਸੀ, ਰਾਜਨੀਤੀ ਤੋਂ ਕੋਸੋਂ ਦੂਰ ਸੀ, ਉਸ ਪਿੰਡ ਵਿੱਚ ਆਏ ਸੀ ਅਤੇ ਉਹਨਾਂ ਨੇ ਪਿੰਡ ਵਿੱਚ ਕੰਮ ਵੀ ਕੀਤਾ ਸੀ ਅਤੇ ਦਾਅਵੇ ਵੀ ਕਰਦੇ ਹਨ। ਪਰ ਪਿੰਡ ਦੇ ਹਾਲਾਤ ਕੀ ਹਨ, ਇਹ ਵੀ ਜਾਣਾਂਗੇ। ਉੱਥੇ ਦੂਜੇ ਪਾਸੇ ਪਿੰਡ ਵਿੱਚ ਤੁਸੀਂ ਤਿਰੰਗਾ ਲੱਗਿਆ ਵੇਖ ਰਹੇ ਹੋ। ਪਿੰਡ ਵਾਸੀ ਦੇਸ਼ ਨੂੰ ਪਿਆਰ ਕਰਦੇ ਹਨ, ਦੇਸ਼ ਪ੍ਰੇਮ ਦੀ ਭਾਵਨਾ ਉਹਨਾਂ 'ਚ ਹੈ। ਨੌਜਵਾਨ ਦੇ ਘਰ ਬਿਮਾਰੀਆਂ ਹਨ, ਤਿਰੰਗਾ ਵੀ ਲੱਗਿਆ ਹੈ। ਨੌਜਵਾਨਾਂ ਨਾਲ ਵੀ ਗੱਲ ਕਰਨੇ ਹਾਂ। ਨਾਮ ਹੈ ਤੇਰਾ? ਤਿਰੰਗਾ ਲਾਇਆ ਤੁਸੀਂ?
ਹਾਂਜੀ, ਲਾਇਆ।
ਕਿਉਂ ਲਾਇਆ ਹੈ?
ਇੱਕ ਆਜ਼ਾਦੀ ਵਾਲਾ ਦਿਹਾੜੇ ਦਾ ਮਨਾਵੀ ਦਾ।
ਨਾਲ ਕਹਿੰਦੇ ਸਰਕਾਰ ਮਦਦ ਨਹੀਂ ਕਰਦੀ।
ਨਹੀਂ, ਇਹ ਫਿਰ ਤੇ ਆਜ਼ਾਦੀ ਦਿਹਾੜੀ ਤਾਂ ਉਹ ਮਨਾਉਣਾ ਪੈਂਦਾ ਸਾਰਿਆਂ ਨੂੰ।
ਦੇਸ਼ ਨੂੰ ਪਿਆਰ ਕਰਦੇ ਹੋ?
ਹਾਂਜੀ, ਦੇਸ਼ ਨੂੰ।
ਕਿਸੇ ਕਿ ਜੇਲ੍ਹ 'ਚ ਨਾ ਦੇ ਦਿੰਦਾ।
ਇਲਾਜ ਜੋਗੀ ਪੈਸਾ ਨਹੀਂ ਕੋਲ ਹੈਗਾ ਤੇ ਗਰੀਬ ਬੰਦਾ ਕੀ ਰੋਟੀ ਜੋਗੀ ਕਰੇ।
ਉਹ ਪੜਦਾ ਜੰਗਲ ਪਿੰਡ, ਬਾਰ੍ਹਵੀਂ ਪਲੱਸ ਟੂ ਪੜਦਾ ਤੇ ਉਹਦਾ ਕਿਸੇ ਨਾਂ ਦੇ ਦਿੱਤਾ ਮੇਰੇ ਬੱਚੇ ਦਾ, ਉਹ ਵਿੱਚ ਪਿਆ।
ਸਰਕਾਰ ਜਿਹੜਾ ਜੇ ਮੰਜੀ ਤੇ ਪਏ
ਦੋ ਕਨਾਲੀ ਪੈਲੀ ਹੈਗੀ, ਇਹ ਵਿਕ ਗਈ।
ਪਿਆਰ ਕੋਈ।
ਉਹ ਵੇਖ ਗਈ, ਮੇਰੇ ਤੇ ਲੱਗ ਗਈ, ਕੋਈ ਤੇ ਵਕੀਲਾਂ ਕੇਸਾਂ ਤੇ ਲੱਗ ਗਈ, ਉਹ ਅਜੇ ਵਿੱਚੇ ਬਾਲ ਹੈਗਾ।
ਜ਼ਮੀਨ ਆਈ ਉਹ ਵੀ ਕੇ
ਉਹ ਵੀ ਕੋਈ ਮਦਦ ਨਹੀਂ ਕਿਸੇ ਕੀਤੀ, ਨਾ ਸੁਣੀ ਅਫਸਰ ਜਾ ਕੇ।
ਜ਼ਮੀਨ ਕੋ ਵੀ ਦੇ, ਉਹ ਵੀ ਖੋਹ ਲਈ ਵੰਨਾ ਕੋਈ ਸਹੂਲਤ ਤੱਕ।
ਮੰਜੇ ਤੇ ਪਿਆ ਲਖਮੀਰ ਸਿੰਘ ਦੱਸਦਾ ਹੈ ਵੀ ਕਿਸ ਤਰ੍ਹਾਂ ਗੰਦੇ ਪਾਣੀ ਨਾਲ ਬਿਮਾਰੀਆਂ ਨੇ ਉਸ ਨੂੰ ਘੇਰ ਲਿਆ ਹੈ ਅਤੇ ਕੋਈ ਵੀ ਮਦਦ ਨਹੀਂ ਕਰ ਰਿਹਾ।
ਲਖਮੀਰ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
Donananka ਮਾਤਮ ਨਗਰ।
ਧੁੱਪੇ ਪਏ ਹੋ, ਕੰਬਲ ਲੈ ਕੇ ਬੈਠਦੇ, ਕੀ ਕਾਰਨ ਹੈ?
ਪੇਸ਼ੈਂਟ ਬਿਮਾਰ ਹੈਗਾ, ਮੈਨੂੰ ਦੋ ਸਾਲ ਹੋ ਗਏ।
ਕੀ ਹੋਇਆ?
ਕੰਡ ਤੋਂ ਪ੍ਰੋਬਲਮ ਬਣੀ ਹੈ। ਹਾਂ, ਡਾਕਟਰਾਂ ਨੂੰ ਬਹੁਤ ਵਿਖਾਇਆ।
ਸਰਕਾਰ ਨੂੰ?
ਸਰਕਾਰ ਨੂੰ ਵੀ ਵਿਖਾਇਆ, ਮੰਨ ਲਾ ਸਰਕਾਰੀ ਹਸਪੀਟਲ ਜਾਣਾ ਹੀ ਕੋਈ ਨਹੀਂ।
ਕੋਈ ਮਦਦ ਨਹੀਂ ਮਿਲੀ?
ਕੋਈ ਮਦਦ ਨਹੀਂ ਮਿਲੀ ਇੱਕ ਰੁਪਈਏ ਦੀ।
ਆ ਲੱਤਾਂ ਇਹਦੀ ਖੜੋ ਗਈਆਂ ਨੇ।
ਇਕੱਠੀਆਂ ਹੋਈਆਂ ਪਈਆਂ ਲੱਤਾਂ, ਆ ਗਲ ਨੂੰ ਲੱਗ ਜਾਂਦੀ ਰਾਤ ਨੂੰ ਠੰਡ ਪੈਂਦੀ ਤਾਂ।
ਨਹੀਂ, ਤੂੰ ਨੰਗੀ ਰੱਖ ਲੱਤ, ਕਿਉਂ ਕਜਦਾ?
ਕੋਈ ਡਰ ਨਹੀਂ, ਕੋਈ ਡਰ ਨਹੀਂ, ਸ਼ਰਮ ਆਉਂਦੀ ਹੈ।
ਪੀਣ ਵਾਲਾ ਪਾਣੀ ਕਿਵੇਂ ਹੈ ਇੱਥੋਂ ਦਾ?
ਬਿਲਕੁਲ ਮਾੜਾ ਹੈ।
ਬਿਲਕੁਲ ਮਾੜਾ। ਉਹ ਤਾਂ ਵਾਟਰ ਬਕਸ ਦਾ ਸਰ
ਨਹੀਂ,
ਉਹ ਤਾਂ ਵਾਟਰ ਬਕਸ ਦਾ ਹੈ, ਪਰ ਪੀਣ ਨੂੰ ਮਾੜਾ ਹੈ, ਅਸਰ ਮਾੜਾ ਦੇ ਰਿਹਾ ਰਿਜ਼ਲਟ।
ਜਿਹੜਾ ਜ਼ਮੀਨਾਂ ਨੂੰ ਪਾਣੀ ਲੱਗਦਾ ਧਰਤੀ ਹੇਠਲਾ, ਉਹ ਕਿਵੇਂ ਹੈ?
ਉਹ ਵੀ ਮਾੜਾ ਹੈ।
ਉਹ ਵੀ ਮਾੜਾ ਦੋ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਰਾਜੋ ਬਾਈ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
Donananka.
ਵਿਆਹ ਇੱਥੇ ਹੋਇਆ ਸੀ?
ਹਾਂ, ਵਿਆਹ ਇੱਥੇ ਹੀ ਹੋਇਆ ਮੇਰਾ।
ਕਿੰਨੇ ਸਾਲ ਹੋ ਗਏ?
ਹੋ ਗਏ ਪਚਾਨਵੇਂ ਚ ਮੇਰਾ ਵਿਆਹ ਹੋਇਆ।
ਛਿਆਨਵੇਂ।
ਜਿਹੜਾ ਇੱਥੋਂ ਪੀਣ ਵਾਲਾ ਪਾਣੀ ਉਹ ਕਿਵੇਂ ਦਾ ਹੈ?
ਬਿਲਕੁਲ ਮਾੜਾ ਹੈ।
ਤੇ ਜਿਹੜਾ ਜ਼ਮੀਨਾਂ ਨੂੰ ਪਾਣੀ ਲੱਗਦਾ ਉਹ ਕਿੱਦਾਂ ਹੈ?
ਉਹ ਵੀ ਬਿਲਕੁਲ ਮਾੜਾ ਹੈ।
ਉਹਦੇ ਨਾਲ ਕੀ ਕੀ
ਫਸਲ ਕਲਰ ਮੰਨ ਲਾ ਕਰਦੇ ਨੇ, ਕਿਧਰੇ ਟਿੱਬੀਆਂ ਹੁੰਦੀਆਂ ਨੇ, ਕਿਧਰੇ ਨਹੀਂ ਹੁੰਦੀਆਂ।
ਅੱਛਾ, ਤੇ ਉਹ ਜਿਹੜਾ ਪਾਣੀ ਪੀਂਦੇ ਹੋ ਤੁਸੀਂ, ਉਹਦੇ ਨਾਲ ਕੀ ਕੀ ਪ੍ਰੋਬਲਮ ਹੋ ਰਹੀ ਹੈ?
ਉਹਦੇ ਨਾਲ ਮੰਨ ਲੈ ਪੇਟ ਦੀ ਸਮੱਸਿਆ ਹੋ ਗਈ, ਅੰਗ ਰੁਕ ਗਏ। ਸਾਡੇ ਆ ਬਾਰਡਰ ਦੇ ਏਰੀਏ ਤੇ ਸਾਰਿਆਂ ਦੇ ਅੰਗ ਰੁਕੇ ਹੋਏ ਨੇ। ਕਿਸੇ ਦੀ ਲੱਤਾਂ ਨਹੀਂ ਕੰਮ ਕਰਦੀਆਂ, ਕਿਸੇ ਦੀ ਕੰਡ ਨਹੀਂ ਕੰਮ ਕਰਦੀ, ਕਿ ਜ਼ਿਆਦੇ ਅਧਮਾਣੂ ਹੀ ਇੱਥੇ ਹੈਗੇ ਨੇ।
ਕਿਤੇ ਕੰਡ ਨਹੀਂ ਕੰਮ
ਤਕਲੀਫ ਹੁੰਦੀ ਹੈ, ਲੱਤਾਂ ਤੋਂ ਬਣ ਗਈ, ਪੇਟ ਤੋਂ ਬਣ ਗਈ।
ਸਰਕਾਰਾਂ ਨੇ ਕੋਈ ਮਦਦ ਨਹੀਂ ਕੀਤੀ?
ਮਦਦ ਉਹਨਾਂ ਨੇ ਕਾਹਦੀ ਕਰਨੀ?
ਇਹ ਪਾਣੀ
ਜੋ ਭਗਵੰਤ ਮਾਨ ਨੂੰ ਬਣਾ ਤੇ ਗੱਲਾਂ ਹੈ, ਉਹਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ। ਉਦੋਂ ਤਾਂ ਕਹਿੰਦਾ ਸੀ ਮੈਨੂੰ ਬਣਾਓ ਤੇ ਮੈਂ ਤੁਹਾਡੀ ਮਦਦ ਕਰਾਂਦਾ, ਤੇ ਸਾਨੂੰ ਤਾਂ ਇੱਥੇ ਕੋਈ ਇੱਥੇ ਕੰਧ ਨਾਲ ਪਾਣੀ ਲੱਗਾ ਰਿਹਾ, ਕੋਈ ਮਦਦ ਨਹੀਂ ਮਿਲੀ, ਕੋਈ ਕੁਛ ਨਹੀਂ। ਕੋਈ ਕਮਰੇ ਪਾਟੇ ਖੜੇ ਨੇ, ਮਿਹਨਤ ਦਿਹਾੜੀ ਕਰਤੇ ਬਣਾਏ ਨੇ।
ਇਹਦੇ ਜਿਹੜਾ ਦਰਿਆ ਦਾ ਪਾਣੀ ਹੈ, ਇਹ ਜਿਹੜਾ ਜ਼ਮੀਨ ਦਾ ਪਾਣੀ ਆਉਂਦਾ, ਉਹ ਦਰਿਆਈ ਪਾਣੀ ਕਰਕੇ ਆਉਂਦਾ ਹੈ?
ਹਾਂ, ਦਰਿਆਈ ਕਰਕੇ ਆਉਂਦਾ।
ਦਰਿਆ 'ਚ ਗੰਦਾ ਪਾਣੀ ਆ ਰਿਹਾ ਹੈ?
ਗੰਦਾ ਪਾਣੀ ਫੈਕਟਰੀਆਂ ਦਾ ਗਲਦੇ ਨੇ।
ਫੈਕਟਰੀਆਂ ਦਾ Kala pani.
ਹਾਂ, Kala pani ਗਲਦੇ ਨੇ। ਇਹਦੇ ਵਿੱਚ ਜਿੰਨੇ ਜਾਨਵਰ ਹੁੰਦੇ ਨੇ ਦਰਿਆ ਵਿੱਚ, ਉਹ ਮੁੱਕ ਜਾਂਦੇ ਨੇ, ਤੇ ਬੰਦਿਆਂ ਦੇ ਤੇ ਪੱਲੇ ਮੁੜ ਰਹਿਣੇ ਕੀ ਹੈ? ਬੰਦਿਆਂ ਨੇ ਤਾਂ ਮੁੱਕਣਾ ਹੀ ਹੈ।
ਇਹ ਜੋ ਇਨਸਾਨ ਮੰਜੇ ਤੇ ਬੈਠਾ ਹੈ, ਇਸ ਦਾ ਨਾਮ ਪਾਲਾ ਸਿੰਘ ਹੈ ਅਤੇ Donananka ਦਾ ਰਹਿਣ ਵਾਲਾ ਹੈ। ਜਿਵੇਂ ਜਿਵੇਂ ਉਮਰ ਵੱਧ ਰਹੀ ਹੈ, ਦਿਮਾਗੀ ਸੰਤੁਲਨ ਖੋ ਚੁੱਕਿਆ ਹੈ ਅਤੇ ਇਹ ਸਭ ਗੰਦੇ ਪਾਣੀ ਕਰਕੇ ਹੋਇਆ ਹੈ, ਇਹ ਕਹਿਣਾ ਇਸ ਦੀ ਭਰਜਾਈ ਦਾ। ਹੋਰ ਕੀ ਕੁਝ ਹੋਇਆ ਹੈ? ਕੀ ਨਾਮ ਹੈ ਜੋ ਬੈਠੇ ਨੇ?
ਉਹਨਾਂ ਦਾ ਨਾਂ ਪਾਲਾ।
ਤੁਹਾਡੇ ਕੀ ਲੱਗਦਾ ਹੈ?
ਦੇਵਰ।
ਇਹ ਬੋਲਦੇ ਨਹੀਂ?
ਬੋਲ ਪੈਂਦੇ ਨੇ।
ਬੋਲਦੇ।
ਇਹ ਐਵੇਂ ਕਿਉਂ ਬੈਠੇ ਨੇ?
ਸਿੱਧਾ ਹੈਗਾ ਵੀ ਕੰਮ ਕਾਰ ਨਹੀਂ ਕਰ ਕੰਮ ਕਾਰ ਨਹੀਂ ਕਰਦੇ, ਐਵੇਂ ਆਪ ਨਹਾਵੀ ਦਾ, ਤਰਪਾਣੀ ਆਪ ਆਵੀ ਦਾ।
ਇਹ ਜਨਮ ਤੋਂ ਹੀ ਐਵੇਂ ਨੇ?
ਪਹਿਲਾਂ ਤਾਂ ਵਾਹ ਸੀ, ਪਿੱਛੇ ਹੀ ਹੋ।
ਹੁਣ ਦਿਮਾਗ ਹੋ ਗਿਆ ਜ਼ਿਆਦਾ ਜ਼ਿਆਦਾ।
ਕੀ ਕੀ ਕਾਰਨ ਮੰਨਦੇ ਹੋ? ਕੀ ਕਾਰਨ ਮੰਨਦੇ ਹੋ ਇਹਨਾਂ ਦਾ ਇਹ ਹੁੰਦਾ?
ਹੁਣ ਕੀ ਇਹਨਾਂ ਤੋਂ ਗਾਲ ਬੰਦਾ ਕੱਢਦਾ ਹੈ ਤਾਂ ਅਸੀਂ ਚੱਲ ਪਵੀਦਾ, ਜੇ ਨਵਾਈਏ ਤਾਂ ਵੀ ਗਾਲਾਂ। ਮੈਂ ਆਪ ਹੀ ਨਵਾਣੀ ਹੈ, ਭਰਜਾਈ ਆ ਤੇ ਘਰੇ।
ਤੇ ਇਹਨਾਂ ਦੀ ਉਮਰ ਕਿੰਨੀ ਹੋਏਗੀ?
ਇਹਦੀ ਹੋਵੇ ਪੰਜਾਹ ਸੱਠ ਕੁ ਸਾਲ, ਸੱਤਰ।
ਹਾਂ, ਸੱਠ ਪੈਂਹਠ।
ਇਹ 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 ਸ਼ੁਰੂ ਤੋਂ ਹੀ ਐਵੇਂ ਨੇ ਜੀ? ਪਹਿਲਾਂ ਠੀਕ ਸੀ?
ਹਾਂ, ਪਹਿਲਾਂ ਠੀਕ ਮਾੜਾ ਮੋਟੇ ਗਾ, ਪਰ ਗਾਲ
ਜਿਵੇਂ ਜਿਵੇਂ ਉਮਰ ਹੋਈ ਜਾਂਦੀ, ਉਵੇਂ ਉਵੇਂ ਦਿਮਾਗੀ ਹੋਏ ਜਾਂਦੇ।
ਬਾਅਦ ਚ ਹੋ ਗਏ।
ਤੇ ਇਹ ਇਹ ਕਿੰਨੇ ਭੈਣ ਭਰਾ ਸੀ?
ਇਹ ਹੈਗੇ ਸੀ ਚਾਰ।
ਤੇ ਬਾਕੀ?
ਉਹ ਦੋ ਮੁੱਕ ਗਏ, ਥੋੜੀ ਜਿਹੀ ਮੁੱਕ
ਕੁਆਰੇ ਸੀ, ਕੁਆਰੇ ਮੁੱਕ ਗਏ।
ਉਹ ਵੀ ਐਵੇਂ ਹੋ ਗਏ ਸੀ?
ਹਾਂਜੀ।
ਇੱਕ ਇਹਦਾ ਡੈਡੀ ਜਿਹੜਾ ਸੀਗਾ, ਅਸੀਂ ਮਾਂ ਪੁੱਤਰ ਏ, ਮੇਰੇ ਘਰ ਦਾ ਵੀ, ਉਹ ਵੀ ਮੁੱਕ ਗਿਆ।
ਭੰਗ ਹੋ ਗਈ।
ਬਾਕੀ ਇਹਦੇ ਭੈਣ ਭਰਾ ਜਿਹੜੇ ਦੋ ਭੈਣਾਂ ਤੋਂ?
ਉਹ ਵੀ ਮੁੱਕ ਗਏ, ਉਹ ਵੀ ਕੁਆਰੀਆਂ ਸੀ, ਦਿਮਾਗੀ ਗਈਆਂ ਸੀ। ਹੁਣ ਕਿਵੇਂ ਤੁਸੀਂ ਆ ਗਏ ਨੇ, ਉਹਨਾਂ ਵੱਟੇ ਲਾ ਕੇ ਮਗਰ ਲੱਗ ਜਾਣਾ ਹੈ। ਇਹ ਵੀ ਲੱਗ ਜਾਂਦਾ, ਡਾਂਗਾ ਸੋਟੇ ਚਾ ਲੈਂਦਾ ਹੈ।
ਸਰਕਾਰ ਕੋਈ ਮਦਦ ਨਹੀਂ ਕਰਦੀ?
ਸਰਕਾਰ ਕੀ ਦੇਣਾ, ਕਮਲੇ ਬੰਦੇ ਨੂੰ ਕੌਣ ਦੇ?
ਉੱਥੇ
ਕੀ ਨਾਮ ਹੈ ਤੁਹਾਡਾ ਜੀ?
ਜੀਤੋ ਭਾਈ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਪਣਾ ਦੂਜਾ ਕੇ ਨਾ ਮਹਾਤਮਾ ਨਗਰ।
Donananka ਮਹਾਤਮਾ ਨਗਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਇਹ ਹੋ ਗਏ ਸਾਨੂੰ ਚਾਲੀ ਕੁ ਸਾਲ।
ਪੀਣ ਵਾਲਾ ਪਾਣੀ ਕਿਵੇਂ ਆ ਰਿਹਾ?
ਇਹ ਖਰਾਬ ਹੀ
ਪਾਣੀ ਖਰਾਬ ਹੀ।
ਖਰਾਬ ਹੈ। ਕੀ ਕੀ ਦਿੱਕਤਾਂ ਆਉਂਦੀਆਂ, ਕੀ ਕੀ ਮੁਸ਼ਕਲਾਂ ਆਉਂਦੀਆਂ ਪਾਣੀ ਨਾਲ?
ਪਾਣੀ ਹੁਣ ਕਦੇ ਵਿੱਚੋਂ ਟੂਟੀਆਂ ਦਾ ਖਰਾਬ ਆ ਜਾਂਦਾ ਹੈ, ਕਿਤੇ ਟੁੱਟ ਜਾਵੇ ਤਾਂ।
ਜਿਹੜਾ ਜ਼ਮੀਨ ਦਾ ਹੇਠਲਾ ਪਾਣੀ ਉਹ ਕਿਵੇਂ ਹੈ?
ਉਹ ਤਾਂ ਖਾਰਾ ਹੀ।
ਖੇਤਾਂ ਨੂੰ ਕਿਹੜਾ ਪਾਣੀ ਲੱਗਦਾ ਹੈ?
ਖੇਤਾਂ ਜ਼ਮੀਨ ਦਾ ਖੇਤ ਕਲਰ ਬਣ ਜਾਂਦਾ।
ਕਲਰ ਬਣ ਜਾਂਦਾ ਹੈ। ਕੀ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੀ ਦੇਣਾ, ਜੇ ਹੈਗਾ ਤਾਂ ਖਾ ਲਈਏ, ਨਹੀਂ ਹੈਗਾ ਤਾਂ ਬੈਠੇ ਰਹੀਏ।
ਜੋ ਅੱਜ ਮੁੱਖ ਮੰਤਰੀ ਨੇ ਭਗਵੰਤ ਮਾਨ ਆਏ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਆਏ ਸੀ, ਵੀ ਤੁਹਾਡੇ ਪਿੰਡ ਆਏ ਸੀ?
ਆਏ ਹੁੰਦੇ, ਪਰ ਆਪਾਂ ਘਰੇ ਨਾ ਹੋਣ।
ਪੀਣ ਵਾਲਾ ਪਾਣੀ ਕਿਵੇਂ ਹੈ?
ਪਾਣੀ ਖਾਰਾ ਹੈ। ਡੰਗਰ ਵੀ ਇਹੋ ਪੀਂਦੇ ਨੇ, ਬੰਦੇ ਵੀ ਇਹੋ ਪੀਂਦੇ ਨੇ। ਕੀ ਕਰੀਏ, ਹੋ ਗਏ ਜਵਾਕ ਵੀ ਢਿੱਲੇ ਹੈ ਨਾ।
ਹੁਣ ਜਵਾਕ ਕਿੱਥੇ ਨੇ?
ਉਹ ਤਾਂ ਗੁਜ਼ਰ ਗਏ।
ਕਿੰਨੇ ਸੀਗੇ?
ਮੇਰੇ?
ਹਾਂਜੀ।
ਮੇਰੇ ਹੈਗੇ ਪੰਜ ਗੁੱਡੀਆਂ ਹੈਗੀਆਂ, ਦੋ ਮੁੰਡੇ।
ਅੱਛਾ।
ਕਿੰਨੇ ਮੁੱਕ ਗਏ?
ਇੱਕ ਮੁੰਡਾ ਮੁੱਕ ਗਿਆ, ਤਿੰਨ ਮੁੱਕ ਗਏ।
ਪਾਣੀ ਕਾਰਨ ਸਰਕਾਰ ਵੱਲੋਂ ਕੋਈ ਪਾਣੀ ਦੀ ਮਦਦ ਜਾਂ ਤੁਹਾਡੀ ਕੋਈ ਵੀ ਪੈਸਿਆਂ ਨਾਲ ਮਦਦ ਕੀਤੀ ਗਈ?
ਨਾ, ਕੋਈ ਪੈਸਾ ਨਹੀਂ।
ਕਦੇ ਕੋਈ ਪਾਣੀ ਪੂਣੀ ਚੈੱਕ ਕਰਨ ਵਾਸਤੇ ਆਇਆ ਸੀਗਾ ਬੰਦਾ ਕੋਈ?
ਇੱਥੇ ਆਂਦਾ ਰਹੇ ਜਿਹੜਾ ਹੁਣ ਬਣਾਈ ਉਹ ਜੁੰਗਲ ਗਿਆ ਹੈ ਨਾ, ਉਹ ਸਾਨੂੰ ਲੈ ਕੇ ਬਹਿ ਗਿਆ।
ਬਸ ਦਬ ਦਬ।
ਹਾਂ, ਉਹ ਜੁੰਗਲ ਦੇ ਲੈ ਕੇ ਬਹਿ ਗਿਆ, ਜਿਹੜੇ ਫੁੱਲ ਮੁੱਠੀ ਬਾਕਾ ਬੁੱਢੀਆਂ ਖਰੀਦ ਤੇ ਸਰਕਾਰ ਬਹਿ ਗਈ ਤੇ ਸਾਨੂੰ ਆ ਫਿਰਦੇ ਨੂੰ ਵਿੱਚ ਰਵਾਂਗੇ ਹੈ ਨਾ।
ਇਹ ਪਹਿਲ ਬਣਨ ਤੋਂ ਪਹਿਲਾਂ ਆਇਆ ਸੀਗਾ ਇੱਥੇ?
ਇੱਥੇ ਪਹਿਲਾਂ ਆਇਆ ਸੀ। ਸਾਰੀ ਦੁਨੀਆ ਇਹਦੇ ਮਗਰ ਲੱਗ ਗਈ ਵੀ ਆ ਪਾਣੀ ਤੇ ਸਾਨੂੰ ਇਹ ਕਰ ਦਿਓ।
ਹਾਂਜੀ।
ਉਹਨੇ ਕੋਈ ਗੱਲ ਨਹੀਂ ਮੰਨੀ, ਆਦਾ ਵੋਟਾਂ ਲੈਂਦਾ।
ਹੁਣ ਤਿੰਨ ਸਾਲ ਹੋ ਗਏ ਨੇ ਲਗਭਗ।
ਇਹ ਜੋ ਨੌਜਵਾਨ ਗੱਭਰੂ ਤੁਸੀਂ ਵੇਖ ਰਹੇ ਹੋ ਮੰਜੇ ਤੇ ਪਿਆ ਹੈ, ਪੈਰਾਂ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਧੁੱਪ ਨਿਕਲੀ ਹੋਈ ਹੈ, ਮੰਜੇ ਤੇ ਪਿਆ ਹੈ, ਚੱਲਣ ਫਿਰਨ 'ਚ ਅਸਮਰਥ ਹੈ, ਸੁਣਨ 'ਚ ਅਸਮਰਥ ਹੈ, ਬੋਲਣ ਦੇ ਵਿੱਚ ਅਸਮਰਥ ਹੈ। ਲਿਖ ਕੇ ਆਦਿ ਗੱਲ ਦਾ ਜਵਾਬ ਦਿੰਦਾ ਹੈ ਅਤੇ ਲਿਖ ਕੇ ਪੜ੍ਹ ਲੈਂਦਾ ਹੈ ਅਤੇ ਗੱਲ ਸਮਝਦਾ ਹੈ, ਪਰ ਮੰਜੇ ਤੇ ਪਿਆ ਹੈ। ਠੀਕ ਉਸੇ ਤਰ੍ਹਾਂ ਹੀ ਇਹ ਜੋ ਤੁਸੀਂ ਲੜਕੀ ਵੇਖ ਰਹੇ ਹੋ ਸਕਰੀਨ ਤੇ, ਇਹ ਵੀ ਚੱਲਣ ਵਿੱਚ ਅਸਮਰਥ ਹੈ। ਇਸ ਦੀਆਂ ਲੱਤਾਂ ਖਰਾਬ ਹੋ ਚੁੱਕੀਆਂ ਹਨ, ਪਰਿਵਾਰ ਵੱਲੋਂ ਆਪਰੇਸ਼ਨ ਵੀ ਕਰਵਾਏ ਗਏ ਹਨ, ਜਿਸ ਕਰਕੇ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰ ਸਕਦੀ ਹੈ, ਚੱਲਣ ਫਿਰਨ ਵਿੱਚ ਅਸਮਰਥ ਹੈ। ਇਹ ਸਭ Donananka ਪਿੰਡ ਦੇ ਹਨ।
ਬੋਲੀਏ।
ਕੀ ਨਾਮ ਹੈ?
ਮੇਰਾ ਨਾਮ ਮਿਲਕ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਕਾਵਾਂ ਦੇ ਰਹਿਣ ਵਾਲੇ।
ਹੁਣ ਕਿਹੜੇ ਪਿੰਡ ਖੜੇ ਹੋ?
ਦੋਨੇ ਨਾਨਕੇ।
ਕੀ ਇੱਥੇ ਦਿੱਕਤਾਂ ਨੇ, ਕੀ ਮੁਸੀਬਤਾਂ ਨੇ ਇੱਥੇ?
ਇੱਥੇ ਜੀ ਇੱਕ ਤਾਂ ਪਾਣੀ ਬੜਾ ਖਰਾਬ ਹੈ।
ਜੀ।
ਪਾਣੀ ਬਹੁਤ ਮਾੜਾ ਹੈ।
ਜੀ।
ਕੋਈ ਪੀਣ ਦਾ ਹੱਲ ਨਹੀਂ ਕਿਸੇ ਨੂੰ ਵੀ।
ਜੀ।
ਇੱਕ ਪਸ਼ੂ ਤਾਂ ਇਵੇਂ ਹੀ ਬਸ ਕਿਹੜਾ ਪਾਣੀ ਗੰਦਾ ਆਉਂਦਾ, ਉਹ ਬਹੁਤ ਨਾਲ ਦਿੱਕਤ ਹੈਗੀ।
ਜੀ।
ਤੇ ਇੱਕ ਆਹ ਨਾਲੀਆਂ ਸੜਕਾਂ ਦੇ ਬਹੁਤ ਮਾੜੇ ਹਾਲ ਨੇ।
ਜਿਹੜੇ ਪਾਣੀ ਨਾਲ ਕੀ ਦਿੱਕਤ ਹੈ?
ਪਾਣੀ ਖਾਰਾ ਬਹੁਤ ਹੈ।
ਜੀ, ਉਹਦੇ ਨਾਲ ਕਿਸ ਤਰ੍ਹਾਂ ਦੇ ਮੁਸੀਬਤਾਂ ਆਉਂਦੀਆਂ ਨੇ?
ਮੁਸੀਬਤਾਂ ਹੈਗੀਆਂ ਨੇ ਤੇ ਪਾਣੀ ਚੰਗਾ ਹੋਣਾ ਚਾਹੀਦਾ ਹੈ।
ਜੀ।
ਪਾਣੀ ਵਧੀਆ ਆਵੇ ਮੁੜ ਤਾਂ ਹੈ, ਨਹੀਂ ਤਾਂ ਉਂਝ ਤਾਂ ਕੋਈ ਹਾਲ ਜੀਣ ਦਾ ਨਹੀਂ ਇੱਥੇ ਦਾ।
ਇੱਥੇ ਮੈਂ ਬੜੇ ਘਰੇ ਘੁੰਮਿਆ, ਕਿਸੇ ਦੇ ਗੋਡੇ, ਕਿਸੇ ਦੇ ਅੱਖਾਂ, ਕਿਸੇ ਦੇ ਪੇਟ।
ਬਹੁਤ ਜ਼ਿਆਦਾ ਹੋਏ ਪਏ ਨੇ।
ਉਹਦਾ ਕਾਰਨ ਕੀ ਹੈ?
ਕਾਰਨ ਪਾਣੀ ਕਰਦੀ ਹੈ।
ਪਾਣੀ ਕਰਕੇ ਫ- ਜਿਹੜਾ ਦਰਿਆ 'ਚ ਪਾਣੀ ਆਉਂਦਾ ਫਸਲਾਂ ਨੂੰ ਲਾਉਂਦੇ ਉਹ?
ਉਹ ਕੋਈ ਫਸਲਾਂ ਨਹੀਂ ਲਾ ਦੇ ਤਾਂ ਬਸ ਅਗੇ ਹੀ ਜਾਂਦਾ ਸਿੱਧਾ ਹੀ।
ਇਹ Kala pani ਆ ਰਿਹਾ, ਸਾਫ਼ ਪਾਣੀ ਆ ਰਿਹਾ?
ਕਾਲਾ ਕਾਲਾ ਜਮਾ ਗੰਦਾ ਪਾਣੀ ਆ।
ਇਹ ਤਾਂ ਕਹਿੰਦੇ ਦਰਿਆ ਦਾ ਪਾਣੀ ਵਧੀਆ ਹੁੰਦਾ ਫਸਲਾਂ ਲਈ।
ਦਰਿਆ ਨਹੀਂ ਨਾ ਹੈਗਾ, ਸੇਮ ਨਾਲ ਦਾ ਪਾਣੀ।
ਇਹ ਦਰਿਆ ਦੇ ਵਿੱਚ ਪਾਇਆ ਜਾ ਰਿਹਾ?
ਹਾਂ, ਪਾਣੀ ਦੇ ਵਿੱਚ, ਦਰਿਆ ਦੇ ਵਿੱਚ ਆ ਰਿਹਾ। ਮੁਕਤਸਰ ਦਾ, ਜਲਾਲਾਬਾਦ ਦਾ, ਇਹ ਇਹਦੇ ਵਿੱਚ ਸਾਰੀਆਂ ਇੱਥੇ ਨੇੜੇ ਨੇੜੇ ਸ਼ਹਿਰ ਦਾ ਕਿਹੜੇ ਹੈਗੇ ਨੇ ਇੱਥੋਂ ਦੇ ਆ ਰਿਹਾ। ਲਾਧੂਕਾ, ਜਲਾਲਾਬਾਦ, ਮੁਕਤਸਰ, ਗੁਰੂ ਸਾਰੇ ਵਿੱਚ ਹੀ ਇਸ ਵੱਡੇ ਸੇਮ ਹਾਂ, ਇਹ SATLUJ ਹੀ ਪੈਂਦਾ ਸਮਝੀ।
SATLUJ ਦਰਿਆ 'ਚ ਪੈਂਦਾ ਹੈ।
ਇਹ ਜਿਹੜਾ ਹੇਠਲਾ ਪਾਣੀ ਹੈਗਾ, ਇਹ ਦਰਿਆ ਦੇ ਕਾਰਨ ਗੰਦਾ ਹੋ ਗਿਆ?
ਹਾਂ, ਪਾਣੀ ਦੇ।
ਜਿਹੜਾ ਦਰਿਆ 'ਚ ਗੰਦਾ ਪਾਣੀ ਆ ਰਿਹਾ, ਉਹ ਜ਼ਮੀਨ 'ਚ ਰਲਦਾ ਹੈਗਾ ਤਾਂ ਕਰਕੇ।
ਹਾਂਜੀ, ਹਾਂਜੀ। ਹਾਂ, ਬਹੁਤ ਥੱਲੇ ਸੋਮਾ ਥੱਲੇ ਜਾਂਦਾ ਨਾ।
ਠੀਕ ਹੈ।
ਹੁਣ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਆ ਕੇ ਪਾਣੀ ਪੂਣੀ ਦੇਵੇ ਚੰਗੇ ਤਾਂ ਸਰਕਾਰ ਹੈਗੀ, ਸਰਕਾਰ ਮੁਲਕਾ ਦੀ ਜਗ੍ਹਾ ਸੁਣਾਈ ਨਾ ਕਰੇ ਤਾਂ।
ਇਹ ਜੋ ਸੁਰਜੀਤ ਨਾਂ ਦਾ ਨੌਜਵਾਨ ਚੱਲਿਆ ਆ ਰਿਹਾ ਹੈ, ਇਹ ਬਿਲਕੁਲ ਠੀਕ ਸੀ। ਇਸ ਨੂੰ ਬੁਖਾਰ ਹੋਇਆ, ਡਾਕਟਰੀ ਸਹਾਇਤਾ ਪਿੰਡ ਵਿੱਚ ਨਹੀਂ ਮਿਲੀ ਅਤੇ ਪੋਲੀਓ ਨੇ ਇਸ ਨੂੰ ਘੇਰ ਲਿਆ ਅਤੇ ਅੱਜ ਗੰਦੇ ਪਾਣੀ ਨਾਲ ਜੂਝ ਰਿਹਾ ਹੈ। ਕੀ ਕਹਿਣਾ ਹੈ ਇਸ ਦਾ? ਕੀ ਨਾਮ ਹੈ ਤੁਹਾਡਾ ਜੀ?
ਸਰਜੀਤ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਾਤਮ ਨਗਰ Donananka.
ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਹੋ ਗਏ ਚਾਲੀ ਪੰਜਾਹ ਸਾਲ ਇੱਥੇ ਰਹਿੰਦਿਆਂ ਨੂੰ।
ਇੱਥੇ ਜੋ ਪੀਣ ਦਾ ਪਾਣੀ ਹੈ ਉਹ ਕਿਸ ਤਰ੍ਹਾਂ ਦਾ ਹੈ?
ਬਹੁਤ ਗੰਦਾ ਹੈ।
ਉਹਦੇ ਨਾਲ ਕਿਸ ਕਿਸ ਤਰ੍ਹਾਂ ਦੇ ਨੁਕਸਾਨ ਹੁੰਦੇ ਨੇ?
ਨੁਕਸਾਨ ਸਰ, ਨਿੱਕੇ ਨਿੱਕੇ ਬੱਚਿਆਂ ਦੇ ਵਾਲ ਚਿੱਟੇ ਹੋਈ ਜਾਂਦੇ ਨੇ, ਪੇਟ ਦਰਦ, ਅੱਖਾਂ, ਇਸ ਤਰ੍ਹਾਂ ਬਹੁਤ ਨੁਕਸਾਨ ਹੁੰਦਾ ਹੈ।
ਤੇ ਇਹ- ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਮੰਨਦੇ ਹਾਂ ਵੀ ਪਾਣੀ ਵਧੀਆ ਹੋਵੇ ਤੇ ਆਹ ਨਿੱਕੇ ਬੱਚਿਆਂ ਦੇ ਵਾਲ ਨਾ ਚਿੱਟੇ ਹੋਣ। ਪਾਣੀ ਬਹੁਤ ਗੰਦੇ ਨੇ, ਖਰਾਬ ਨੇ, ਤਾਂ ਕਰਕੇ।
ਪੋਲੀਓ ਦੇ ਕੇਸ ਵੀ ਕਾਫੀ ਹੁੰਦੇ ਰਹੇ ਨੇ ਇੱਥੇ।
ਹਾਂਜੀ ਹਾਂਜੀ, ਉਹਦਾ ਹੁੰਦੇ ਰਹੇ ਨੇ। ਉਹਦਾ ਨਾ ਕੋਈ ਬੇੜੀ ਹੁੰਦੀ ਸੀ, ਨਾ ਕੋਈ ਪੁਲ ਹੁੰਦੀ ਸੀ।
ਹਾਂਜੀ।
ਤੇ ਤਾਂ ਕਰਕੇ ਮੈਂ ਤਾਂ ਆਪ ਨੂੰ ਪੋਲੀਓ ਹੋ ਗਈ ਸੀ, ਬੁਖਾਰ ਚੜਾ ਸੀ, ਪੰਜ ਸੱਤ ਸਾਲਾਂ ਲਗਾ ਸੀ।
ਤੇ ਕੋਈ ਡਾਕਟਰੀ ਮਦਦ ਨਹੀਂ ਮਿਲੀ?
ਨਹੀਂ ਜੀ, ਉਹਦਾ ਡਾਕਟਰ ਆਉਂਦਾ ਹੀ ਨਹੀਂ ਸੀ।
ਤੇ ਜਿਹੜਾ ਦਰਿਆ ਦਾ ਪਾਣੀ ਉਹ ਕਿੱਦਾਂ ਦਾ ਹੈ?
ਉਹ ਫੈਕਟਰੀਆਂ ਦਾ ਆ ਰਿਹਾ ਗੰਦਾ ਪਾਣੀ, Kala pani ਹੈ, ਕਲਰ ਹੋਈ ਜਾਂ ਜ਼ਮੀਨਾਂ ਖਰਾਬ ਹੋਈਆਂ ਜਾਂਦੇ ਨੇ, ਪਾਣੀ ਗੰਦੇ ਹੋਈ ਜਾਂਦੇ ਨੇ।
ਉਹ
ਲੁਧਿਆਣਾ, ਵੱਡੇ ਵੱਡੇ ਸ਼ਹਿਰਾਂ ਦਾ ਗੰਦਾ ਪਾਣੀ ਬ- ਫੈਕਟਰੀਆਂ ਦਾ ਆ ਰਿਹਾ ਹੈ।
ਪਾਕਿਸਤਾਨ ਤੋਂ ਆਉਂਦਾ ਹੈ?
ਪਾਕਿਸਤਾਨ ਤੋਂ ਵੀ ਰਲਦਾ ਹੈ।
ਪਾਕਿਸਤਾਨ ਤੋਂ ਹੀ ਪਾਣੀ ਆਉਂਦਾ। ਸਰਕਾਰਾਂ ਨੂੰ ਕੋਈ ਮੰਗ ਕੀਤੀ ਹੈ?
ਮੰਗ ਫਿਰ ਇਹ ਕੀਤੀ ਹੈ ਵੀ ਪਾਣੀ ਵਧੀਆ ਹੈ, ਸਰਕਾਰ ਕੋਈ ਸਮਝਦੀ ਨਹੀਂ ਨਾ ਸੁਣਦੀ।
ਇਹ ਵਾਟਰ ਬਾਕਸ ਜਿਹੜਾ ਲੱਗਿਆ, ਕਿੱਥੇ ਲੱਗਿਆ ਹੈ?
ਇਹ ਮਾਤਮ ਨਗਰ।
ਕਿੰਨੇ ਪਿੰਡਾਂ ਦਾ ਲੱਗਿਆ ਹੈ?
ਇਹ ਹੈਗਾ ਤਿੰਨ ਪਿੰਡਾਂ ਦਾ।
ਕਿਹੜੇ ਕਿਹੜੇ ਪਿੰਡ ਦਾ?
ਮਾਤਮ ਨਗਰ, Donananka, ਲਾਭ ਸਿੰਘ ਵਾਲ ਢਾਣੀ। ਬਹੁਤ ਲੱਗੀ ਜਾਂਦੀਆਂ ਨੇ ਬਿਮਾਰੀਆਂ।
ਜਿਵੇਂ?
ਹਾਂਜੀ।
ਕਿਹੜੀ ਕਿਹੜੀ?
ਜਿਵੇਂ ਵੀ ਚਿੱਟੇ ਵਾਲ ਹੋ ਗਏ, ਹੋਰ ਪੋਲੀਏ ਹੋ ਗਏ, ਜਿਵੇਂ ਹੋਰ ਲਾਲ ਬਿਮਾਰੀਆਂ ਬਹੁਤ ਹੋ ਗਈਆਂ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲ?
ਅਸੀਂ ਮੰਗ ਸਰਕਾਰ ਤੋਂ ਕਰਦੇ ਹਾਂ ਵੀ ਇੱਕ ਤਾਂ ਪਾਣੀ ਵਧੀਆ ਹੋਣਾ, ਇੱਕ ਆ ਗੰਦਾ ਪਾਣੀ ਬੰਦ ਕੀਤਾ ਜਾਵੇ ਜਿਹੜਾ ਫੈਕਟਰੀਆਂ ਦਾ, ਤੇ ਸਾਨੂੰ ਕੋਈ ਬੋਰ ਦਿੱਤੇ ਜਾਣ ਪਿੰਡਾਂ ਵੱਲ ਵਧੀਆ ਡੂੰਘੇ।
ਦੂਤੀ ਤੇ ਵਧੀਆ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਸਰਜੀਤ।
ਬਲਕਾਰ ਸਿੰਘ।
ਕਿਹੜੇ ਪਿੰਡ ਰਹਿੰਦੇ ਹੋ?
Donananka.
ਜਿਹੜਾ ਪੀਣ ਵਾਲਾ ਪਾਣੀ ਉਹ ਕਿਹੜਾ ਹੈ?
ਜ਼ਹਿਰਾ।
ਤੇ ਜਿਹੜਾ ਫਸਲਾਂ ਨੂੰ ਪਾਣੀ ਲਾਉਂਦੇ ਉਹ ਕਿਹੜਾ?
ਉਹ ਸਹੀ ਹੈ।
ਜਿਹੜਾ ਜ਼ਹਿਰਾ ਪਾਣੀ ਉਹਦਾ ਕਾਰਨ ਕੀ ਮੰਨਦੇ ਹੋ?
ਦਰਿਆ ਵਿੱਚ ਗਲਤ,
ਦਰਿਆ 'ਚ ਵੀ ਦਰਿਆ ਹੈਗਾ ਏ, ਉਹਦਾ ਸੋਰਾ ਆਉਂਦਾ ਏ ਤੇ ਗਲਤ ਪਾਣੀ ਛੱਡਦੇ ਨੇ, ਕੌੜਾ ਪਾਣੀ, ਸਾਰਾ ਖਰਾਬ ਪਾਣੀ ਫੈਕਟਰੀਆਂ ਵਾਲਾ ਆਉਂਦਾ ਪਿਆ, ਉਹੀ ਹੀ ਆ ਸਾਡੇ ਬੋਰਾਂ 'ਚ ਹੀ ਆਉਂਦਾ ਪਿਆ ਪਾਣੀ।
ਉਹਦੇ 'ਚ ਗਲਤ ਪਾਣੀ ਛੱਡਦੇ ਨੇ ਫੈਕਟਰੀਆਂ ਦਾ।
ਉਹਦੇ ਨਾਲ ਬਿਮਾਰੀਆਂ ਫੈਲਦੀਆਂ?
ਹਾਂਜੀ।
ਕਿਹੜੀਆਂ ਕਿਹੜੀਆਂ, ਜਿਵੇਂ ਜਿਵੇਂ?
ਜੇ ਮੇਰੇ ਗੱਲ ਸੁਣਾ, ਜਿਹੜਾ ਆਪਾਂ ਛੋਟਿਆਂ ਬੱਚਿਆਂ ਨੂੰ ਟੱਟੀਆਂ ਲੱਗ ਜਾਂਦੀਆਂ ਨੇ, ਚਿੱਟੇ ਵਾਲ ਹੋਈ ਜਾਂਦੇ ਨੇ, ਵੱਡੇ ਬੰਦੇ ਨੂੰ ਟੱਟੀਆਂ ਲੱਗ ਜਾਂਦੀਆਂ ਨੇ।
ਛੋਟੇ ਛੋਟੇ ਬੱਚਿਆਂ ਦੇ ਚਿ- ਚਿੱਟੇ ਵਾਲ ਹੋਈ ਜਾਂਦੇ ਨੇ ਫਿਰ।
ਮਸਲਾ ਤਾਂ ਸਾਡਾ ਬੜਾ ਗਲਤ ਹੈਗਾ ਏ। ਇਹ ਤਾਂ
ਸਰਕਾਰਾਂ ਨੂੰ ਕੋਈ ਮੰਗ ਕੀਤੀ ਸਰਕਾਰਾਂ ਨੂੰ?
ਕੀਤੀ ਹੈ ਮੰਗ, ਕੋਈ ਮ- ਮੰਗ ਤਾਂ ਬੜੀਆਂ ਕੀਤੀਆਂ ਨੇ, ਪਰ ਸਾਡਾ ਕਿਸੇ ਕਹਿਣਾ ਨਹੀਂ ਸੁਣਿਆ। ਸ਼ੇਰਾ ਕਬਾਏ ਸਿੰਘ ਸਵਣਾ ਆਂਦੇ ਨੇ, ਕਹੇ ਜਾਂਦੇ ਨੇ। ਆਹ ਦੇਖੋ ਸਾਡੇ ਤਾਰ ਪੈ, ਉਹ ਪੌੜੀ ਤੋਂ ਕਿਵੇਂ ਚੜੀ ਦਾ, ਆਹ ਵੱਡੀ ਲਾਈਨ ਚਲਦੀ ਪਈ।
ਤੇ ਹੁਣ ਪੀਣ ਵਾਲੇ ਪਾਣੀ ਨੂੰ ਲੈ ਕੇ ਕੋਈ ਮੰਗ ਕਰਦੇ ਹੋ?
ਹਾਂਜੀ, ਮੰਗ ਇਹ ਹੈਗੀ ਏ ਸਾਡੀ ਵੀ ਪਾਣੀ ਸਾਡਾ ਵਧੀਆ ਮਿਲਣਾ ਚਾਹੀਦਾ ਹੈ ਪਿੰਡ ਨੂੰ। ਹਾਂ, ਦੋਨਾਂ ਨਾਨਕਾ।
ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਸਿੰਘ ਜੀ।
ਇੱਥੇ ਜੋ ਪੀਣ ਵਾਲਾ ਪਾਣੀ ਹੈ ਉਹ ਕਿੱਦਾਂ ਦਾ ਜੀ?
ਬਹੁਤ ਮਾੜਾ ਜੀ।
ਤੇ ਜੋ ਫਸਲਾਂ ਨੂੰ ਪਾਣੀ ਲਾਉਂਦੇ ਉਹ ਕਿੱਦਾਂ ਦਾ ਜੀ?
ਉਹ ਵੀ ਮਾੜਾ ਜੀ।
ਕਾਰਨ ਕੀ ਮੰਨਦੇ ਹੋ?
ਕਾਰਨ ਇਹ ਜੀ, ਸਾਡੇ ਲਾਗੇ ਇੱਕ ਦਰਿਆ ਏ। ਪਹਿਲਾਂ ਤਾਂ ਵਿੱਚ ਸਾਫ਼ ਪਾਣੀ ਆਉਂਦਾ ਸੀ, ਹੁਣ ਦੂਸਰਾ ਆਪਣਾ ਫੈਕਟਰੀਆਂ ਦਾ ਆਉਂਦਾ, ਨਾਲਿਆਂ ਦਾ ਆਉਂਦਾ, ਬਠਿੰਡੇ ਵਾਲੇ ਬਾਜ਼ਾਰਾਂ ਦਾ ਗੰਦਾ ਪਾਣੀ ਆਉਂਦਾ, ਉਹਦੇ ਕਰਕੇ ਉਹੀ ਫਸਲਾਂ ਨੂੰ ਲਾਵੀਦਾ, ਉਹੀ ਮੱਝਾਂ ਪੀਂਦੀਆਂ, ਉੱਥੋਂ ਹੀ ਫਸਲਾਂ ਖਾਈਦਾ ਅਤੇ ਛੋਟੇ ਛੋਟੇ ਬੱਚਿਆਂ ਦੇ ਆਪਣੇ ਵਾਲ ਵਾਈਟ ਹੋ ਰਹੇ ਨੇ ਅਤੇ ਆਪਣੇ ਆਮ ਜਨਤਾ ਜਿਵੇਂ ਪੇਟ ਪੇਟ ਛੋਟੀ ਛੋਟੀ ਉਮਰ ਵਧੀ ਜਾਂਦੇ ਨੇ, ਗੋਡਿਆਂ ਦਾ ਦਰਦ, ਸਿਰ ਦਰਦ, ਗਲਾ ਦਰਦ।
ਛੇਵੇਂ ਨਾਲ
ਹਾਂਜੀ।
ਤੇ ਇਹ ਇਹ ਕਾਰਨ ਇਹ ਗੰਦੇ ਪਾਣੀ ਦਰਿਆ ਕਰਕੇ?
ਹਾਂਜੀ, ਦਰਿਆ ਕਰਕੇ ਜੀ।
ਦਰਿਆ ਦਾ ਪਾਣੀ ਤਾਂ ਕਹਿੰਦੇ ਸਾਫ਼ ਹੁੰਦਾ ਹੈਗਾ।
ਨਹੀਂ ਜੀ, ਵਿੱਚ ਛੱਡਦੇ ਆ, Kala pani ਛੱਡਦੇ ਆ। ਇਹ ਰਾਤ ਨੂੰ ਛੱਡਤਾ, ਜਿਵੇਂ ਮੱਛੀਆਂ, ਬਹੁਤ ਜੀਵ ਜੰਤੂ ਮਰ ਜਾਂਦੇ ਆ। ਇਹ ਦਸ ਦਸ ਦਿਨ ਸਾਨੂੰ ਨੀਂਦਰ ਨਹੀਂ ਆਉਂਦੀ ਰਾਤ ਨੂੰ, ਬੜਾ ਹੀ ਭਿਆਨਕ ਮੁਸ਼ਕ, ਜਿਹੜੇ ਆਪਣੇ ਮੱਛੀਆਂ ਮਰ ਗਈਆਂ ਉਹਦਾ ਮੁਸ਼ਕ ਬਹੁਤ ਮਾੜਾ ਹੁੰਦਾ ਹੈ। ਦਸ ਦਸ ਦਿਨ ਨੀਂਦਰ ਨਹੀਂ ਆਉਂਦੀ। ਉਸ ਤੋਂ ਬਾਅਦ ਨਿਕਾਲ ਸਹੀ ਛੱਡ ਦਿੰਦੇ ਆ, ਮੱਛੀ ਮੁੱਛੀ ਮਰੀ ਹੋਈ, ਮੁਸ਼ਕ ਮੁਸ਼ਕ ਸਾਰਾ ਲੰਘ ਜਾਂਦਾ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ?
ਸਰਕਾਰ ਕੋਲੋਂ ਇਹੀ ਮੰਗ ਕਰਨੇ ਜੀ, ਡੂੰਘੇ ਤੇ ਵਧੀਆ ਪਾਣੀ ਬੋਰ ਕਰਾ ਕੇ ਦਿੱਤੇ ਜਾਣ, ਹਰੇਕ ਪਿੰਡ ਦੇ ਵਿੱਚ ਪੰਜ ਸੱਤ ਪੀਣ ਲਈ ਹੋਣੇ ਚਾਹੀਦੇ ਨੇ।
ਤੇ ਆਜ਼ਾਦੀ ਨੂੰ ਚੁਹੱਤਰ ਪਝੱਤਰ ਸਾਲ ਹੋ ਗਏ, ਹਾਲੇ ਤੱਕ ਪਾਣੀ ਨਹੀਂ ਮਿਲ ਰਿਹਾ।
ਨਹੀਂ ਜੀ।
ਦੂਸ਼ਿਤ ਪਾਣੀ ਜਿਹੜਾ ਹੈਗਾ, ਜਿਹੜਾ ਪਾਣੀ ਗੰਦਾ ਹੋ ਜਾਂਦਾ, ਉਹਦੇ ਦੋ ਤਰ੍ਹਾਂ ਦੇ ਇਫੈਕਟ ਨਜ਼ਰ ਆਉਂਦੇ ਨੇ। ਇੱਕ ਇਫੈਕਟ ਹੁੰਦਾ ਜਿਹੜੇ ਇਮੀਡੀਏਟ, ਜਿਹੜੇ ਆਪਾਂ ਨੂੰ ਅੱਜ ਹੀ ਪਤਾ ਲੱਗ ਜਾਂਦਾ ਕਿ ਬਿਮਾਰੀ ਹੋ ਗਈ। ਇੱਕ ਲੌਂਗ ਟਰਮ ਇਫੈਕਟ ਹੁੰਦੇ ਨੇ ਜਿਹੜੇ ਅੱਜ ਨਹੀਂ ਅਸਰ ਦਿਖਾਉਂਦੇ, ਲੇਕਿਨ ਕੁਝ ਮਹੀਨੇ ਸਾਲਾਂ ਬਾਅਦ ਉਹਦਾ ਅਸਰ ਨਜ਼ਰ ਆਉਂਦਾ ਹੈ। ਜਿਹੜੇ ਨਾਲ ਦੀ ਨਾਲ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ, ਉਹਦੇ ਵਿੱਚ ਹੈਪੇਟਾਈਟਿਸ, ਜਿਹਨੂੰ ਆਪਾਂ ਕਹਿੰਦੇ ਪੀਲੀਆ ਹੋ ਜਾਂਦਾ ਕਈ ਵਾਰ ਪੇਸ਼ੈਂਟ ਨੂੰ, ਜਿਹਦੇ ਵਿੱਚ ਹੈਪੇਟਾਈਟਿਸ ਏ ਤੇ ਈ ਬਹੁਤ ਕਾਮਨ ਹੈ। ਇਸ ਤੋਂ ਇਲਾਵਾ ਪੇਟ ਦੀਆਂ ਬਿਮਾਰੀਆਂ, ਲੂਜ਼ ਮੋਸ਼ਨ, ਗੈਸਟ੍ਰੋਐਂਟਰਾਈਟਿਸ, ਕੀੜੇ, ਜੀਆਰਡੀਐਸਿਸ, ਇੱਦਾਂ ਦੀ ਬਿਮਾਰੀਆਂ ਜਿਹੜੀਆਂ ਪੇਟ ਨੂੰ ਖਰਾਬ ਕਰਦੀਆਂ। ਇਸ ਤੋਂ ਇਲਾਵਾ ਸਕਿਨ ਦੀ ਬਿਮਾਰੀਆਂ, ਸਕਿਨ ਦੀ ਸੈਪਸਿਸ ਹੋ ਜਾਂਦੀ ਹੈ, ਸਕੇਬੀਜ਼ ਹੋ ਜਾਂਦੀ ਹੈ, ਖਾਰਿਸ਼ ਹੋ ਜਾਂਦੀ ਹੈ, ਸਿਰ ਦੇ ਵਿੱਚ ਜਿਹੜੀ ਹੈ ਬਿਮਾਰੀਆਂ ਹੋ ਜਾਂਦੀਆਂ ਹੈ, ਜਿਵੇਂ ਪੰਜਾਬੀ 'ਚ ਕਹਿੰਦੇ ਜੂਆਂ ਪੈ ਜਾਂਦੀਆਂ, ਲਾਈਸ ਜਿਹੜੇ ਨੇ ਉਹ ਆ ਜਾਂਦੇ ਹੈ। ਇਹ ਸਾਰੇ ਗੰਦੇ ਪਾਣੀ ਜਿਹੜੇ ਤੋਂ ਸ਼ੁਰੂਆਤ ਹੁੰਦੀ ਹੈ। ਇਸ
ਪਿੰਡ ਦੇ ਲੋਕਾਂ ਦਾ ਇਹ ਕਹਿਣਾ ਵੀ ਸਾਡੇ ਗੋਡੇ ਕੰਮ ਨਹੀਂ ਕਰਦੇ, ਸਾਨੂੰ ਸਾਹ ਚੜ੍ਹਦਾ, ਬਾਲ ਚਿੱਟੇ ਹੋ ਰਹੇ ਨੇ, ਸੁਣਨ 'ਚ ਦਿੱਕਤ ਹੋ ਰਹੀ ਹੈ, ਕਿਉਂਕਿ ਪੀਣ ਵਾਲਾ ਜੋ ਪਾਣੀ ਸਾਫ਼ ਨਹੀਂ ਆ ਰਿਹਾ। ਇਸ ਦੇ ਨਾਲ ਦਰਿਆ 'ਚ ਜਿਹੜਾ ਪਾਣੀ ਆਉਂਦਾ, ਉਹਨਾਂ ਜ਼ਮੀਨ ਦਾ ਪਾਣੀ ਵੀ ਕਹਿੰਦੇ ਗੰਦਾ ਹੋ ਗਿਆ। ਟਿਊਬਵੈੱਲ ਚਲਾਉਂਦੇ ਹਾਂ, ਫਸਲਾਂ ਨੂੰ ਵੀ ਉਹ ਪਾਣੀ ਲੱਗਦਾ ਹੈ।
ਲੌਂਗ ਟਰਮ ਇਫੈਕਟ ਜਿਹੜੇ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਕਈ ਇਫੈਕਟ ਪਹਿਲਾਂ ਹੀ ਨਜ਼ਰ ਆ ਜਾਂਦੇ ਆ, ਕਈ ਲੰਬਾ ਟਾਈਮ ਪੈਣ ਤੇ ਨਜ਼ਰ ਆਉਂਦੇ ਆ। ਉਹਦੇ ਵਿੱਚ ਕੈਂਸਰ, ਵਾਲ ਜਿਹੜੇ ਜਿਹੜੇ ਛੋਟੇ ਬੱਚਿਆਂ ਦੇ ਵਾਲ, ਗ੍ਰੇ ਹੇਅਰ ਕਹਿੰਦੇ ਉਹਨੂੰ ਅਸੀਂ, ਉਹ ਆਉਣ ਲੱਗ ਜਾਂਦੇ ਆ, ਸਕਿਨ ਦੀਆਂ ਪੱਕੀਆਂ ਬਿਮਾਰੀਆਂ ਹੋ ਜਾਂਦੀਆਂ, ਬਲੱਡ ਕੈਂਸਰ ਹੋ ਜਾਂਦੇ ਆ, ਲੰਗਸ ਦੀ ਬਿਮਾਰੀਆਂ ਹੋ ਜਾਂਦੀਆਂ, ਸਾਹ 'ਚ ਮੁਸ਼ਕਿਲ ਆਉਂਦੀ ਹੈ। ਇਹ ਲੌਂਗ ਟਰਮ ਇਫੈਕਟਸ ਹੈ ਸਾਰੇ।
ਹੈਲੋ।
ਹੈਲੋ।
ਹਾਂਜੀ।
ਗੁੱਡ ਇਵਨਿੰਗ ਜੀ।
ਹਾਂਜੀ, ਗੁੱਡ ਇਵਨਿੰਗ ਜੀ।
ਸੰਦੀਪ ਅਬਰੋਲ ਬੋਲ ਰਿਹਾ ਸਰ, A B N news ਤੋਂ।
ਹਾਂਜੀ ਹਾਂਜੀ, ਕੀ ਹਾਲ ਹੈ? ਠੀਕ ਹੋ?
ਠੀਕ ਹੋ ਸਰ?
ਹਾਂਜੀ ਹਾਂਜੀ।
ਸਰ, ਇੱਕ SATLUJ ਦਰਿਆ 'ਚ ਗੰਦਾ ਪਾਣੀ ਆ ਰਿਹਾ ਹੈ, ਜਿਹਦੇ ਨਾਲ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਬਿਮਾਰੀਆਂ ਲੱਗ ਰਹੀਆਂ।
ਹਾਂਜੀ ਹੂੰ। ਨਹੀਂ, ਦਰਿਆ ਚ ਕਿ ਜਿਹੜਾ ਆਪਣੇ ਕੋਲ ਕਰੀਕ ਪੈਂਦੀ ਹੈ?
ਦੋ ਦੋਨਾਂ 'ਚ, ਕਰੀਕ 'ਚ, ਦਰਿਆ 'ਚ ਵੀ।
ਓਕੇ। ਜਿਹੜਾ ਆਪਣਾ
ਉਹਨਾਂ ਦਾ ਇਹ ਕਹਿਣਾ ਵੀ ਦਰਿਆ ਦੇ ਜਿਹੜਾ ਫੈਕਟਰੀਆਂ ਦਾ ਗੰਦਾ ਪਾਣੀ ਆਉਂਦਾ ਲੁਧਿਆਣੇ ਤੋਂ, ਮੁਕਤਸਰ ਤੋਂ, SATLUJ ਤੋਂ, ਤੇ ਜਿਹਦੇ ਨਾਲ ਮੱਛੀਆਂ ਵੀ ਮਰ ਜਾਂਦੀਆਂ ਤੇ ਕਈ ਕਈ ਦਿਨ ਸਮੈਲ ਵੀ ਰਹਿ ਜਾਂਦੀ ਹੈ, ਤੇ ਉਹ ਪਾਣੀ ਜ਼ਮੀਨ 'ਚ ਸਿਮਦਾ, ਜਿਹਦੇ ਟਿਊਬਵੈੱਲਾਂ ਨਾਲ ਖੇਤਾਂ ਨੂੰ ਪਾਣੀ ਲੱਗਦਾ ਹੈ, ਤੇ ਉਹੀ ਫਸਲਾਂ ਅਸੀਂ ਵੀ ਖਾਂਦੇ ਹਾਂ ਤੇ ਹਰੇਕ ਉਹਦੇ ਨਾਲ ਬਿਮਾਰੀਆਂ ਫੈਲਦੀਆਂ।
ਹਾਂਜੀ ਹਾਂਜੀ। ਹਾਂ ਹਾਂ। ਹੂੰ ਹੂੰ। ਬਿਲਕੁਲ ਬਿਲਕੁਲ ਜੀ। ਉਹਦੇ ਬਾਰੇ ਇਹ ਹੈ ਕਿ ਅ, ਜੋ ਵੀ ਸੋਰਸ, ਮਤਲਬ ਜਿੱਥੋਂ ਪਾਣੀ ਆ ਰਿਹਾ, ਉਹਦਾ ਕੀ ਆਇਡੈਂਟੀਫਾਈ ਕਰਵਾ ਕੇ ਤੇ ਜੋ ਵੀ ਅ, ਅ, ਇੱਕ ਤਾਂ ਪਾਣੀ ਨੂੰ ਬੰਦ ਕਰਾਵਾਂਗੇ ਤੇ ਜੇ ਪਾਣੀ ਫਿਰ ਵੀ ਬੰਦ ਨਹੀਂ ਹੁੰਦਾ, ਕੋਈ ਸਟੈਪ ਲੈਣਾ ਪੈਂਦਾ ਕਾਨੂੰਨੀ ਅ, ਅ, ਲੈਣਾ ਪੈਂਦਾ ਸਟੈਪ, ਤਾਂ ਉਹ ਲੈ ਕੇ ਉਹਨੂੰ ਬੰਦ ਕਰਾਵਾਂਗੇ।
ਜੀ। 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 ਜੀ ਜੀ ਸਰ।
ਹਾਂਜੀ ਹਾਂਜੀ।
ਚਲੋ, thank you.
ਹਾਂਜੀ ਹਾਂਜੀ, ਫਿਰ ਵੀ ਜੇ ਮੈਨੂੰ ਫਿਰ ਵੀ ਕੋਈ ਲੋੜ ਪਈ ਤਾਂ ਮੈਂ ਤੁਹਾਨੂੰ ਮਤਲਬ ਇਸ ਨੂੰ ਬੰਦ ਕਰਾਉਣ ਲਈ ਫਿਰ ਵੀ ਮੈਂ ਤੁਹਾਡੇ ਨਾਲ ਕੰਟੈਕਟ ਕਰਕੇ ਤੁਹਾਡੀ ਵੀ ਵਿੱਚ ਜੇ ਲੋੜ ਪਈ ਤਾਂ ਮੈਂ ਅ, ਤੁਹਾਡੀ ਸਹਾਇਤਾ ਲਵਾਂਗਾ।
ਜੀ। ਜੀ ਸਰ, ਜੀ sir, thank you.
ਹਾਂਜੀ ਹਾਂਜੀ ਹਾਂਜੀ।
Thank you sir, thank
Okay.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद। जय।